ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 21। ਸੰਨ 35 ਵੀ ਖੁਸ਼ੀ ਤੇ ਗਮੀ ਇਕੱਠੀ ਲੈ ਕੇ ਆਇਆ। ਵੱਡੀਆਂ ਭੈਣਾਂ ਤਾਂ ਮੈਥੋਂ ਕਾਫੀ ਵੱਡੀਆਂ ਸਨ, ਉਹਨਾਂ ਵਿੱਚੋਂ ਵੀ ਇੱਕ ਉਸ ਵੇਲੇ ਜਿਉਂਦੀ ਸੀ। ਛੋਟੀ ਬੀਬੀ ਪਰਸਿੰਨੋ ਮੈਥੋਂ 5 ਸਾਲ ਛੋਟੀ ਸੀ। ਉਸ ਦਾ ਹਜੇ ਰਿਸ਼ਤਾ ਵੀ ਕਿਤੇ ਪੱਕਾ ਨਹੀਂ ਸੀ ਹੋਇਆ ਜਾਂ ਪਿਤਾ ਜੀ ਸਵਰਗਵਾਸ ਹੋ ਗਏ। ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਪੈ ਗਈ। ਬੜੀਆਂ ਸੱਧਰਾਂ ਨਾਲ ਮੈਂ ਉਸ ਦਾ ਮੰਗਣਾ ਤੇ ਵਿਆਹ ਕੀਤਾ। ਉਦੋਂ ਮੇਰੀ ਮਾਲੀ ਹਾਲਤ ਬਹੁਤੀ ਚੰਗੀ ਨਹੀਂ ਸੀ, ਫਿਰ ਵੀ ਮੈਂ ਯਥਾ ਸ਼ਕਤ ਭੈਣ ਦੇ ਸਾਰੇ ਚਾਅ ਪੂਰੇ ਕੀਤੇ। ਸਹੁਰੇ ਘਰ ਉਸ ਦਾ ਬੜਾ ਆਦਰ ਮਾਣ ਸੀ, ਪਰ ਅਫਸੋਸ ਕੁਦਰਤ ਵੱਲੋਂ ਉਸ ਨੂੰ ਜਵਾਨੀ ਮਾਨਣੀ ਨਾ ਮਿਲੀ। 2 ਮਹੀਨੇ ਬਿਮਾਰ ਰਹਿ ਕੇ ਉਹ ਵੀਰਵਾਰ 30 ਮਈ 1934 ਈਸਵੀ ਨੂੰ ਸਵਰਗਵਾਸ ਹੋ ਗਈ। ਇਸ ਮੌਤ ਦਾ ਸਾਰੇ ਪਰਿਵਾਰ ਤੇ ਬਹੁਤ ਅਸਰ ਹੋਇਆ, ਖਾਸ ਕਰ ਮੇਰੇ ਮਾਤਾ ਜੀ ਨੇ ਬਹੁਤ ਮਹਿਸੂਸ ਕੀਤਾ। ਜ਼ਖਮ ਕਿੰਨਾ ਵੀ ਗਹਿਰਾ ਹੋਵੇ, ਸਹਿਜ-ਸਹਿਜ ਉਸ ਉੱਤੇ ਅੰਗੂਰ ਆ ਹੀ ਜਾਂਦਾ ਹੈ ਤੇ ਕਈ ਵਾਰ ਕਾਲੀ ਰਾਤ ਪਿੱਛੋਂ ਸੂਰਜ ਦੀ ਰੌਸ਼ਨੀ ਬਹੁਤ ਪਿਆਰੀ ਲੱਗਦੀ ਹੈ। ਮੰਗਲਵਾਰ 2 ਜੁਲਾਈ 1935 ਈਸਵੀ ਨੂੰ ਸਾਡੇ ਘਰ ਰਘਬੀਰ ਸਿੰਘ ਦਾ ਜਨਮ ਹੋਇਆ। ਇਸ ਬੱਚੇ ਦੇ ਆਉਣ ਨਾਲ ਪਰਿਵਾਰ ਦਾ ਕੁਝ ਗਮ ਘੱਟ ਹੋਇਆ। ਮਾਤਾ ਜੀ ਬਹੁਤਾ ਸਮਾਂ ਉਸ ਨੂੰ ਗੋਦ ਵਿੱਚ ਲੈ ਕੇ ਬੈਠੇ ਰਹਿੰਦੇ। ਅਸੀਂ ਮਹਿਸੂਸ ਕਰਦੇ ਸਾਂ ਕਿ ਮਾਤਾ ਜੀ ਦੇ ਅੰਦਰੋਂ ਧੀ ਦਾ ਗਮ ਤਾਂ ਉੱਕਾ ਨਹੀਂ ਗਿਆ, ਪਰ ਕਾਫੀ ਮੱਧਮ ਪੈ ਗਿਆ ਸੀ, ਜਿਵੇਂ ਕੁਦਰਤ ਨੇ ਸੜਦੇ ਜ਼ਖਮ ਉੱਤੇ ਠੰਡਾ ਫਹੀਆ ਧਰ ਦਿੱਤਾ ਹੋਵੇ। ਉਸ ਸਮੇਂ ਤੱਕ ਸਾਨੂੰ ਕਾਫੀ ਦੀਵਾਨਾਂ ਦੇ ਸੱਦੇ ਆਉਣ ਲੱਗ ਪਏ ਸਨ। ਅਸੀਂ ਇੱਕ ਦੀਵਾਨ ਤੋਂ ਵਾਪਸ ਆ ਰਹੇ ਸਾਂ। ਮੇਰੇ ਸਾਥੀ ਸਰਦਾਰ ਹਰਨਾਮ ਸਿੰਘ ਨੇ ਕਿਹਾ, ਭਈ ਇਸ ਕਾਕੇ ਦਾ ਨਾਮ ਦੀਵਾਨ ਸਿੰਘ ਰੱਖਣਾ ਚਾਹੀਦਾ ਸੀ, ਆਪਾਂ ਦੀਵਾਨ ਲਾਉਂਦੇ ਹਾਂ ਤਾਂ ਇਹ ਜੰਮਿਆ ਏ। ਖੈਰ, ਰਘਬੀਰ ਸਿੰਘ ਦੇ ਆਉਣ ਦੀ ਬਹੁਤੀ ਖੁਸ਼ੀ ਹੋਈ। ਸਾਡੀ ਬਾਹਰ ਮੰਗ ਵਧਣ ਨਾਲ ਲੋਕਾਂ ਦਾ ਵਿਰੋਧ ਵੀ ਕਾਫੀ ਘਟ ਗਿਆ ਸੀ। ਅਸੀਂ ਤਰਨ ਤਾਰਨ ਹਰ ਮੱਸਿਆ ਤੇ ਜਾਣਾ ਤਾਂ ਚਾਅ ਨਾਲ ਪਿੰਡ ਦੇ ਕਈ ਬੰਦਿਆਂ ਨੇ ਸਾਡੇ ਨਾਲ ਜਾਣਾ। ਸੰਗਤਾਂ ਵਿੱਚ ਸਾਡਾ ਮਾਣ ਹੁੰਦਾ ਵੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਣੀ। ਪਰਿਵਾਰ ਵਾਸਤੇ ਇੱਕ ਹੋਰ ਗਮ ਵੀ ਸਿਰ ਤੇ ਖੜ੍ਹਾ ਸੀ। ਐਤਵਾਰ 6 ਅਕਤੂਬਰ 1935 ਈਸਵੀ ਨੂੰ ਬੀਬੀ ਕਿੱਸੋ ਸਵਰਗਵਾਸ ਹੋ ਗਈ। ਉਸ ਦਾ ਜੀਵਨ ਇੱਕ ਬਹੁਤ ਵੱਡਾ ਦੁਖਾਂਤ ਸੀ। ਉਸ ਦੇ ਘਰ 5 ਕਾਕੇ ਹੋਏ ਸਨ ਤੇ ਪੰਜੇ ਹੀ 1 ਸਾਲ ਦੀ ਉਮਰ ਦੇ ਅੰਦਰ ਅੰਦਰ ਗੁਜ਼ਰ ਜਾਂਦੇ ਰਹੇ ਸਨ। ਇਸੇ ਗਮ ਨਾਲ ਉਹ ਘੁਲ-ਘੁਲ ਕੇ ਮਰ ਗਈ। ਮੇਰਾ ਇੱਕ ਹੋਰ ਸਹਾਇਕ ਦੁਨੀਆ ਤੋਂ ਚਲਾ ਗਿਆ। ਮਾਤਾ ਜੀ ਨੂੰ ਇਸ ਮੌਤ ਦਾ ਅਸਹਿ ਸਦਮਾ ਪਹੁੰਚਿਆ। ਉਹ ਕਈ ਦਿਨ ਰੋਂਦੇ ਰਹੇ। ਅਸੀਂ ਬਥੇਰਾ ਹੌਸਲਾ ਦਿੰਦੇ, ਉਹ ਅੱਗੋਂ ਅੱਖਾਂ ਪੂੰਝਦੇ ਕਹਿੰਦੇ, ਪੁੱਤ ਤੂੰ ਨਹੀਂ ਸਮਝ ਸਕਦਾ, ਧੀਆਂ ਦਾ ਦੁੱਖ ਮਾਵਾਂ ਹੀ ਜਾਣਦੀਆਂ ਹਨ। ਇਹਨਾਂ ਜੰਮਦੀਆਂ ਵੀ ਮੈਨੂੰ ਰਵਾਇਆ ਤੇ ਮਰ ਕੇ ਅਸਲੋਂ ਲੱਕ ਤੋੜ ਗਈਆਂ। ਇਸ ਗਮ ਨਾਲ ਮਾਤਾ ਜੀ ਦੀ ਸਿਹਤ ਗਿਰਨੀ ਸ਼ੁਰੂ ਹੋ ਗਈ। ਉਹ ਪਿੱਛੋਂ 11 ਸਾਲ ਜੀਵੇ, ਪਰ ਨਾ ਉਹਨਾਂ ਨੂੰ ਧੀਆਂ ਭੁੱਲੀਆਂ ਤੇ ਨਾ ਹੀ ਸਿਹਤ ਸੁਧਰੀ। ਹਾਂ, ਇੱਕ ਗੱਲ ਉਹਨਾਂ ਦਾ ਹਿਰਦਾ ਸ਼ਾਂਤ ਸੀ। ਮੈਂ ਭਾਵੇਂ ਇੱਕੋ ਇੱਕ ਪੁੱਤਰ ਸਾਂ, ਪਰ ਮੈਂ ਕਦੇ ਉਹਨਾਂ ਦਾ ਕਿਹਾ ਨਹੀਂ ਸੀ ਮੋੜਿਆ। ਆਮ ਇੱਕੋ ਇੱਕ ਪੁੱਤਰ ਹੋਵੇ ਤਾਂ ਲਾਡਲਾ ਹੋਣ ਕਰਕੇ ਉਹ ਵਿਗੜ ਜਾਂਦਾ ਹੈ, ਪਰ ਇਸ ਗੱਲੋਂ ਮੇਰਾ ਦਿਲ ਸ਼ਾਂਤ ਹੈ ਕਿ ਮੈਂ ਉਹਨਾਂ ਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਸੀ ਦਿੱਤਾ। ਉਸ ਵੇਲੇ ਉਹ ਹਰ ਤਰ੍ਹਾਂ ਸੁਖੀ ਗਏ ਸਨ। ਅੰਕ 22।
1936 ਦਾ ਸਾਲ ਸਾਰੇ ਪਰਿਵਾਰ ਵਾਸਤੇ ਸੁੱਖ ਸ਼ਾਂਤੀ ਲੈ ਕੇ ਆਇਆ। ਮਿਹਰ ਗੁਰੂ ਮਹਾਰਾਜ ਦੀ ਤੇ ਵਸੀਲਾ ਬਣਿਆ ਢਾਡੀ ਜੱਥਾ। ਉਸ ਸਮੇਂ ਬਾਬਾ ਕਿਸ਼ਨ ਸਿੰਘ ਕੜਤੋੜ ਦਾ ਜੱਥਾ ਬਹੁਤ ਪ੍ਰਸਿੱਧ ਸੀ। ਸ਼ਹਿਰੀ ਸਟੇਜ ਉੱਤੇ ਉਸ ਦਾ ਬੜਾ ਪ੍ਰਭਾਵ ਸੀ। ਦੂਸਰਾ ਜੱਥਾ ਸੀ ਕਵੀ ਸੋਹਣ ਸਿੰਘ ਕੁੱਕੇ ਵਾਲੀਏ ਦਾ। ਉਸ ਦਾ ਪਿੰਡਾਂ ਵਿੱਚ ਨਾਮ ਵਧੇਰੇ ਸੀ। ਹੋਰ ਸੋਹਣ ਸਿੰਘ ਭੀਲਾ, ਨਿਰਵੈਰ ਸਿੰਘ ਦੁਆਬੀਆ, ਕਿਸ਼ਨ ਸਿੰਘ ਉਰਾੜਾ ਕਾਫੀ ਪ੍ਰਸਿੱਧ ਸਨ। ਇਹ ਸਾਰੇ ਸਧਾਰਨ ਗੁਰਮੁਖੀ ਹੀ ਪੜ੍ਹੇ ਹੋਏ ਸਨ। ਸਕੂਲੀ ਵਿੱਦਿਆ ਕਿਸੇ ਪਾਸ ਨਹੀਂ ਸੀ ਕੀਤੀ। ਉਹਨਾਂ ਦਾ ਵਿਆਖਿਆ ਦਾ ਢੰਗ ਬੜਾ ਪੁਰਾਣਾ ਸੀ। ਜਿਹੜੀ ਪੌੜੀ ਢਾਡੀਆਂ ਨੇ ਸਾਜ਼ਾਂ ਨਾਲ ਗਾਉਣੀ, ਪ੍ਰਚਾਰਕ ਨੇ ਉਹ ਪਿੱਛੋਂ ਕਵਿਤਾ ਵਾਂਗ ਸਧਾਰਨ ਢੰਗ ਨਾਲ ਸਾਜ਼ਾਂ ਨਾਲ ਦੁਹਰਾ ਦੇਣੀ। ਦੋ ਚਾਰ ਵਾਕ ਹੋਰ ਕਹਿ ਕੇ ਅਗਲੀ ਪੌੜੀ ਨਾਲ ਵਾਰਤਾ ਜੋੜ ਦੇਣੀ ਤੇ ਢਾਡੀ ਸਿੰਘਾਂ ਨੇ ਅਗਲੀ ਪੌੜੀ ਗਾਉਣੀ ਸ਼ੁਰੂ ਕਰ ਦੇਣੀ ਤੇ ਬਸ। ਮੈਂ ਉਸ ਸਮੇਂ ਦੇ ਸਾਰੇ ਢਾਡੀਆਂ ਨਾਲੋਂ ਕੁਝ ਵਧੇਰੇ ਪੜ੍ਹਿਆ ਹੋਇਆ ਸਾਂ, ਨਾਲੇ ਸਾਹਿਤ ਤੇ ਇਤਿਹਾਸ ਦੀ ਕਾਫੀ ਜਾਣਕਾਰੀ ਸੀ। ਮੈਂ ਵਿਆਖਿਆ ਦਾ ਢੰਗ ਬਿਲਕੁਲ ਨਵਾਂ ਅਪਣਾਇਆ। ਚੱਲਦੇ ਪ੍ਰਸੰਗ ਨਾਲ ਮਿਲਾ ਕੇ ਇਤਿਹਾਸ ਦਾ ਪਿਛੋਕੜ ਤੇ ਵਰਤਮਾਨ ਸਮੇਂ ਦੀ ਸਮੱਸਿਆਵਾਂ ਉੱਤੇ ਚਾਨਣਾ ਪਾਉਣਾ, ਫਿਰ ਦੂਸਰੇ ਧਰਮਾਂ ਦੇ ਇਤਿਹਾਸਾਂ ਬਾਰੇ ਵੀ ਲੋੜ ਅਨੁਸਾਰ ਕਹਿਣਾ। ਇਸ ਢੰਗ ਨੂੰ ਸਰੋਤਿਆਂ ਨੇ ਬਹੁਤ ਪਸੰਦ ਕੀਤਾ। ਉਰਦੂ ਦੇ ਸ਼ੇਅਰ ਮੈਨੂੰ ਬਹੁਤ ਯਾਦ ਸਨ। ਬੜੇ ਢੁਕਵੇਂ ਥਾਂ ਉੱਤੇ ਕੋਈ ਸ਼ੇਅਰ ਕਹਿਣਾ ਜਿਸ ਦਾ ਪੜ੍ਹੇ ਲਿਖੇ ਸਰੋਤਿਆਂ ਉੱਤੇ ਬਹੁਤ ਅਸਰ ਪੈਣਾ। ਨਾਲ ਹੀ ਮੈਂ ਕੁਝ ਨਵੀਆਂ ਤਰਜ਼ਾਂ ਕੱਢੀਆਂ। ਪੰਜਾ ਸਾਹਿਬ ਦੀ ਗੱਡੀ ਤਾਂ ਬਹੁਤ ਹੀ ਮਸ਼ਹੂਰ ਹੋ ਗਈ। ਗੁਰੂ ਦੀ ਬਖਸ਼ਿਸ਼ ਨਾਲ ਇਹਨਾਂ ਵਿਸ਼ੇਸ਼ਤਾਈਆਂ ਕਾਰਨ ਸਾਡਾ ਢਾਡੀ ਜੱਥਾ ਛੇਤੀ ਹੀ ਮਸ਼ਹੂਰ ਹੋ ਗਿਆ। 27 ਵਿਸਾਖ ਨੂੰ ਨਗਰ ਰਤੋਕੇ ਵਿੱਚ ਭਾਈ ਵੀਰ ਸਿੰਘ ਜੀ ਦੇ ਅਸਥਾਨ ਉੱਤੇ ਬੜਾ ਭਾਰੀ ਮੇਲਾ ਲੱਗਿਆ ਕਰਦਾ ਸੀ। ਗੁਰਦੁਆਰਾ ਰਤੋਕੇ ਸਾਡੇ ਪਿੰਡ ਤੋਂ ਲਗਭਗ 12 ਮੀਲ ਸੀ। ਅਸਾਂ ਵੀ ਮੇਲਾ ਵੇਖਣ ਦੀ ਤਿਆਰੀ ਕਰ ਲਈ। ਪਿੰਡ ਦੇ 5-7 ਸੱਜਣ ਹੋਰ ਵੀ ਨਾਲ ਤੁਰ ਪਏ। ਉਹਨਾਂ ਵਿੱਚ ਪ੍ਰਸਿੱਧ ਸਨ ਨੰਬਰਦਾਰ ਮਿਲਖਾ ਸਿੰਘ ਤੇ ਡੁਰਲੀ ਜਥੇ ਦਾ ਮੁਖੀ ਬਿਸ਼ਨ ਸਿੰਘ। ਬਿਸ਼ਨ ਸਿੰਘ ਨੇ ਸਾਨੂੰ ਇੱਕ ਲੇਖੇ ਵੰਗਾਰਦਿਆਂ ਕਿਹਾ, "ਅੱਛਾ ਬਈ ਜਵਾਨੋ, ਅੱਜ ਉਥੇ ਚੁਣਵੇਂ ਪਹਿਲਵਾਨ ਦੇ ਅਖਾੜੇ ਵਿੱਚ ਤੁਹਾਡੀਆਂ ਪਕੜਾਂ ਵੇਖੀਆਂ ਜਾਣਗੀਆਂ। ਇੱਥੇ ਤਖਤਪੋਸ਼ ਤੇ ਤੁਸੀਂ ਰੋਜ਼ ਢੱਡਾਂ ਕੁੱਟਦੇ ਹੀ ਰਹਿੰਦੇ ਹੋ, ਉੱਥੇ ਪੁਰਾਣੇ ਘਾਗਾਂ ਨੂੰ ਵੇਖ ਕੇ ਛਾਬਲ ਨਾ ਜਾਇਓ।" ਜਵਾਨੀ ਤੇ ਲਗਨ 12 ਮੀਲ ਪੰਧ ਮੁੱਕਦਿਆਂ ਪਤਾ ਹੀ ਨਾ ਲੱਗਾ। ਸਾਰਾ ਦਲ ਗੱਲਾਂ ਬਾਤਾਂ ਕਰਦਾ ਮੇਲੇ ਵਿੱਚ ਜਾ ਪੁੱਜਾ। ਅੱਗੇ ਦੀਵਾਨ ਭਰਿਆ ਹੋਇਆ ਸੀ। ਅਸਾਂ ਵੀ ਸਕੱਤਰ ਸਾਹਿਬ ਕੋਲ ਜਾ ਕੇ ਨਾਮ ਲਿਖਾਇਆ। ਪਹਿਲਾਂ ਦੋ ਤਿੰਨ ਚੰਗੇ ਜੱਥੇ ਭੁਗਤੇ। ਗਾਉਣ ਵਿੱਚ ਉਹ ਸਾਡੇ ਨਾਲੋਂ ਚੰਗੇ ਸਨ। ਉਦੋਂ ਢਾਡੀਆਂ ਦੇ ਮਸ਼ਹੂਰ ਪ੍ਰਸੰਗ ਸਨ ਚੰਦੂ ਦੀ ਨਹੁੰ ਦਾ ਵਿਰਲਾਪ, ਬਿਧੀ ਚੰਦ ਦੇ ਘੋੜੇ, ਬਾਬਾ ਦੀਪ ਸਿੰਘ ਜਾਂ ਦੋਦੇ ਦੀ ਕਹਾਣੀ। ਇਹ ਅਸਥਾਨ ਭਾਈ ਵੀਰ ਸਿੰਘ ਨੌਰੰਗੇਬਾਦੀਏ ਦਾ ਸੀ, ਜੋ ਰਾਜਾ ਹੀਰਾ ਸਿੰਘ ਡੋਗਰੇ ਦੀਆਂ ਫੌਜਾਂ ਹੱਥੋਂ ਪਿੰਡ ਮੁੱਠਿਆਂ ਵਾਲੇ ਸ਼ਹੀਦ ਹੋਏ ਸਨ। ਸਾਰੇ ਮਾਝੇ ਵਿੱਚ ਉਹਨਾਂ ਦੀ ਬਹੁਤ ਮਾਨਤਾ ਸੀ। ਅਸਾਂ ਬੜੀ ਮਿਹਨਤ ਨਾਲ ਅਜਿਹਾ ਨਵਾਂ ਪ੍ਰਸੰਗ ਤਿਆਰ ਕੀਤਾ ਜਿਸ ਵਿੱਚ ਬਾਬਾ ਵੀਰ ਸਿੰਘ ਜੀ ਦੀ ਸ਼ਹੀਦੀ ਦਾ ਜ਼ਿਕਰ ਵੀ ਆ ਜਾਏ। 1-2 ਵਜੇ ਦੇ ਦਰਮਿਆਨ ਸਾਡੀ ਵਾਰੀ ਵੀ ਆ ਗਈ। ਸ਼ੁਰੂ ਕਰਨ ਲੱਗਿਆਂ ਮੈਂ ਸਕੱਤਰ ਸਾਹਿਬ ਨੂੰ ਪੁੱਛਿਆ, ਜੀ ਅਸਾਂ ਕਿੰਨਾ ਵਕਤ ਲਾਉਣਾ ਏ? ਉਹਨੇ ਚੀਫ ਮਿਨਿਸਟਰ ਦੇ VA.
ਚੀਫ ਮਿਨਿਸਟਰ ਦੇ PA ਵਾਂਗ ਮੇਰੇ ਵੱਲ ਘੂਰਦਿਆਂ ਉੱਤਰ ਦਿੱਤਾ, ਸ਼ੁਰੂ ਕਰ ਓਏ ਮੁੰਡਿਆ, ਸੌਦਾ ਵਿਕਦਾ ਵੇਖ ਕੇ ਗੱਲ ਕਰਾਂਗਾ। ਉਹ ਆਪਣੇ ਥਾਂ ਸੱਚਾ ਸੀ। ਉਹਨੇ ਪਹਿਲਾਂ ਸਾਨੂੰ ਕਦੇ ਸੁਣਿਆ ਹੀ ਨਹੀਂ ਸੀ। ਅਸਾਂ ਬੜੇ ਸਵੈ ਭਰੋਸੇ ਨਾਲ ਸ਼ੁਰੂ ਕੀਤਾ। ਮੰਗਲਾਚਾਰ ਦੀ ਤਰਜ਼ ਸਰੋਤਿਆਂ ਵਾਸਤੇ ਬੜੀ ਨਵੀਂ ਸੀ। ਕੁਝ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਝਲਕਦੀ ਵੇਖ ਕੇ ਸਾਡਾ ਹੌਸਲਾ ਵੱਧ ਗਿਆ। ਫਿਰ ਵਾਰੀ ਵਾਰੀ ਆਈ ਵਿਆਖਿਆ ਦੀ। ਮੈਂ ਭਗਵਾਨ ਰਾਮਚੰਦ ਤੋਂ ਸ਼ੁਰੂ ਕਰਕੇ ਬੰਸਾਵਲੀ ਮਹਾਰਾਜਾ ਰਣਜੀਤ ਸਿੰਘ ਨਾਲ ਲਿਆ ਮਿਲਾਈ। ਲੋਕਾਂ ਵਾਸਤੇ ਬਿਲਕੁਲ ਨਵੀਂ ਤੇ ਹੈਰਾਨ ਕਰਨ ਵਾਲੀ ਗੱਲ ਸੀ। ਅੱਗੇ ਕੰਵਰ ਨੌ ਨਿਹਾਲ ਸਿੰਘ ਦੀ ਮੌਤ, ਮਹਾਰਾਣੀ ਚੰਦ ਕੌਰ ਦਾ ਵਿਰਲਾਪ, ਮਹਾਰਾਜਾ ਸ਼ੇਰ ਸਿੰਘ ਦੀ ਮੌਤ, ਫਿਰ ਮਾਸੂਮ ਟਿੱਕਾ ਪ੍ਰਤਾਪ ਸਿੰਘ ਦਾ ਕਤਲ ਤੇ ਅੰਤ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਸ਼ਹੀਦੀ ਤੇ ਲਿਆ ਕੇ ਅਸੀਂ ਸਮਾਪਤ ਕੀਤਾ। 8-10 ਹਜ਼ਾਰ ਦੀ ਹਾਜ਼ਰੀ ਸੀ। ਜਿਸ ਪਾਸੇ ਮੇਰੀ ਨਜ਼ਰ ਜਾਂਦੀ ਸੀ, 80% ਲੋਕ ਰੋ ਰਹੇ ਸਨ। ਗੁਰਦੁਆਰੇ ਦੇ ਮਹੰਤ ਬਾਬਾ ਹਰਨਾਮ ਸਿੰਘ ਜੀ ਬੜੇ ਚੰਗੇ ਸਾਧੂ ਸਨ, ਭਜਨ ਬੰਦਗੀ ਵਾਲੇ। ਉਹ ਵੀ ਸਟੇਜ ਉੱਤੇ ਬੈਠੇ ਸਨ। ਮੇਰੀ ਨਜ਼ਰ ਉਸ ਪਾਸੇ ਗਈ, ਉਹ ਵੀ ਰੋ ਰਹੇ ਸਨ। ਸਕੱਤਰ ਸਾਹਿਬ ਨੇ ਸਾਨੂੰ ਨਹੀਂ ਹਟਾਇਆ। 3.5 ਘੰਟੇ ਬਾਅਦ ਅਸਾਂ ਪ੍ਰਸੰਗ ਪੂਰਾ ਕੀਤਾ। ਮੈਂ ਫਤਿਹ ਬੁਲਾਈ। ਬਾਬਾ ਹਰਨਾਮ ਸਿੰਘ ਜੀ ਨੇ ਇਸ਼ਾਰਾ ਕਰਕੇ ਮੈਨੂੰ ਕੋਲ ਬਿਠਾ ਲਿਆ। ਮੈਂ ਬੜੇ ਆਦਰ ਨਾਲ ਸਿਰ ਝੁਕਾ ਕੇ ਉਹਨਾਂ ਦੇ ਕੋਲ ਜਾ ਬੈਠਾ। ਉਹਨਾਂ ਬੜੇ ਪਿਆਰ ਨਾਲ ਮੇਰੀ ਕੰਡ ਤੇ ਹੱਥ ਫੇਰਦਿਆਂ ਨਾਮ, ਪਤਾ, ਪਿੰਡ ਤੇ ਪਿਤਾ ਜੀ ਦਾ ਨਾਮ ਪੁੱਛਿਆ। ਸਾਡੇ ਪਿੰਡਾਂ ਵਿੱਚ ਉਹ ਹਰ ਸਾਲ ਉਗਰਾਹੀ ਵਾਸਤੇ ਜਾਂਦੇ ਸਨ ਤੇ ਸਾਰਿਆਂ ਨੂੰ ਜਾਣਦੇ ਸਨ। ਮਹੰਤ ਸਾਹਿਬ ਨੇ ਹੁਕਮ ਕੀਤਾ, ਬੇਟਾ ਤੁਸੀਂ ਜਾਣਾ ਨਹੀਂ, ਭਲਕੇ ਰਾਤ ਨੂੰ ਅਸੀਂ ਫਿਰ ਤੁਹਾਡੇ ਕੋਲੋਂ ਇਹਾ ਪ੍ਰਸੰਗ ਸੁਣਨਾ ਹੈ। ਨਾਲ ਹੀ ਉਹਨਾਂ ਕੋਲ ਖੜੇ ਸੇਵਕ ਨੂੰ ਹੁਕਮ ਕੀਤਾ, ਇਹਨਾਂ ਨੂੰ 2 ਸੇਰ ਪੱਕੇ ਬਦਾਮ, ਦੁੱਧ, ਘਿਓ ਜਿੰਨਾ ਇਹ ਮੰਗਣ ਦਿਓ ਤੇ ਰਾਤ ਰਹਿਣ ਦਾ ਪ੍ਰਬੰਧ ਕਰ ਦਿਓ। ਦੀਵਾਨ ਸਮਾਪਤ ਹੋਇਆ। ਅਸੀਂ ਚਾਰੇ ਪਿੰਡਾਂ ਦੇ ਸੱਜਣਾਂ ਕੋਲ ਪਹੁੰਚੇ। ਬਿਸ਼ਨ ਸਿੰਘ ਨੇ ਮੈਨੂੰ ਜੱਫਾ ਭਰ ਕੇ ਉਤਾਂਹ ਚੁੱਕ ਲਿਆ। ਫਿਰ ਸਾਹਮਣੇ ਖਿਲਾਰ ਕੇ ਬੜੇ ਰੋਹਬ ਨਾਲ ਬੋਲਿਆ, ਇੱਧਰ ਮੇਰੇ ਵੱਲ ਵੇਖ ਓਏ, ਮੈਂ ਤੇਰਾ ਕੀ ਲੱਗਦਾ? ਮੈਂ ਉਸੇ ਤਰ੍ਹਾਂ ਮੁਸਕਰਾਉਂਦਿਆਂ ਕਿਹਾ, ਚਾਚਾ ਇਹ ਬਣਾਉਟੀ ਰਿਸ਼ਤਾ ਥੋੜ੍ਹਾ ਏ। ਸੁਣ ਲੈ ਫਿਰ, ਉਹਨੇ ਉਸੇ ਹਾਕਮਾਨਾ ਸੁਰ ਵਿੱਚ ਕਿਹਾ, ਤੇਰਾ ਸਾਰਾ ਨੁਕਸਾਨ ਮੈਂ ਕਰਾਉਂਦਾ ਸਾਂ ਤੇ ਕਰਾਉਂਦਾ ਸਾਂ ਤੇਰੇ ਚਾਚੇ ਦੇ ਇਸ਼ਾਰੇ ਉੱਤੇ। ਅੱਜ ਤੋਂ ਤੇਰੇ ਸਾਰੇ ਗੁਨਾਹ ਮਾਫ, ਤਕੜਾ ਹੋ ਕੇ ਮਿਹਨਤ ਕਰ ਤੇ ਪਿੰਡ ਦਾ ਨਾਮ ਉੱਚਾ ਕਰ। ਹੁਣ ਜੇ ਕੋਈ ਤੇਰੀ ਪੈਲੀ ਦੀ ਵੱਟ ਉੱਤੋਂ ਦੀ ਲੰਘ ਗਿਆ ਤਾਂ ਮੈਨੂੰ ਬਿਸ਼ਨ ਸਹੁੰ ਨਾ ਕਹੀਂ, ਜਾਂ ਤੈਨੂੰ ਬਾਬਾ ਵੀਰ ਸਹੁੰ ਦਾ ਵਰ ਹੋ ਗਿਆ ਈ। ਬਾਕੀ ਢਾਣੀ ਭਾਵੇਂ ਉਸ ਵੇਲੇ ਵਾਪਸ ਜਾਣ ਨੂੰ ਤਿਆਰ ਸੀ, ਪਰ ਅਸੀਂ ਜ਼ੋਰ ਦੇ ਕੇ ਰੱਖ ਲਿਆ। ਸ਼ਰਦਈ ਰਗੜੀ ਤੇ ਸਾਰਿਆਂ ਰਲ ਕੇ ਛਕੀ। ਰਾਤ ਕੋਠੇ ਦੀ ਛੱਤ ਉੱਤੇ ਲੀੜੇ ਵਿਛਾ ਕੇ ਅਸੀਂ ਸੌਂ ਗਏ। ਉਹ ਸਾਰੀ ਰਾਤ ਮੈਨੂੰ ਨੀਂਦ ਨਾ ਆਈ। ਗੁਰੂ ਮਹਾਰਾਜ ਦੇ ਧੰਨਵਾਦ ਵਜੋਂ ਮੈਂ ਗੁਰੂ ਅਰਜਨ ਦੇਵ ਜੀ ਦਾ ਇਹ ਸ਼ਬਦ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਸ਼ੰਦਾ ਮੂੰਹ ਵਿੱਚ ਪੜ੍ਹਦਾ ਰਿਹਾ। ਸ਼ਬਦ ਦੀ ਇਹ ਤੁਕ, ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ, ਮੈਂ ਵਾਰ-ਵਾਰ ਮੰਤਰ ਵਾਂਗ ਦੁਹਰਾਈ ਜਾ ਰਿਹਾ ਸਾਂ। ਪਤਾ ਨਹੀਂ ਤੜਕਸਾਰ ਕਿਸ ਵੇਲੇ ਮੇਰੀ ਅੱਖ ਲੱਗੀ। ਉਸ ਸਮੇਂ ਤੋਂ ਪਿੱਛੋਂ ਮੈਨੂੰ ਕਿਸੇ ਵੱਲੋਂ ਕੋਈ ਤਕਲੀਫ ਨਹੀਂ ਹੋਈ। ਪਿੰਡ ਦੇ ਲੋਕ ਆਦਰ ਸਤਿਕਾਰ ਕਰਨ ਲੱਗ ਪਏ ਤਾਂ ਮੇਰੇ ਚਾਚਾ ਸਰਦਾਰ ਵਧਾਵਾ ਸਿੰਘ ਜੀ ਨੇ ਵੀ ਮੇਰੇ ਨਾਲ ਨੇੜ ਕਰ ਲਿਆ। ਜਿਸ ਵੱਲ ਗੁਰੂ ਉਸ ਵੱਲ ਸਭ ਸੰਸਾਰ।
ਅੰਕ 23। ਢਾਡੀ ਦੀ ਹੈਸੀਅਤ ਵਿੱਚ ਮੈਨੂੰ ਦੁਨੀਆ ਦਾ ਬੜਾ ਵਸੀਹ ਤਜਰਬਾ ਹਾਸਲ ਹੋਇਆ, ਪਰ ਉਹ ਸਾਰਾ ਇੱਕੇ ਕਾਂਡ ਵਿੱਚ ਨਹੀਂ ਬਿਆਨਿਆ ਜਾ ਸਕਦਾ। ਉਸੇ ਸਾਲ ਤੋਂ ਮੈਂ ਵਾਹੀ ਛੱਡ ਦਿੱਤੀ, ਪੈਲੀ ਹਿੱਸੇ ਤੇ ਦੇ ਦਿੱਤੀ, ਪਰ ਹਲ ਪੰਜਾਲੀਆਂ ਆਦਿ ਵਾਹੀ ਦੇ ਸਾਰੇ ਸੰਦ ਅੰਦਰ ਸੰਭਾਲ ਕੇ ਰੱਖ ਲਏ। ਸਾਡੇ ਇਲਾਕੇ ਵਿੱਚ ਰਾਮ ਥੰਮਣ ਵਿਸਾਖੀ ਦਾ ਮੇਲਾ ਲੱਗਦਾ ਸੀ। ਅਸਥਾਨ ਭਾਵੇਂ ਉਹ ਇੱਕ ਤਪਸਵੀ ਬਜ਼ੁਰਗ ਦਾ ਸੀ, ਪਰ ਉਹ ਮੇਲਾ ਬਹੁਤ ਬਦਨਾਮ ਸੀ। ਮੰਦਰ ਦੀ ਪਰਿਕਰਮਾ ਵਿੱਚ ਉਹ ਹੁੱਲੜਬਾਜ਼ੀ ਹੁੰਦੀ ਸੀ, ਜਿਸ ਬਾਰੇ ਸਾਊ ਬੋਲੀ ਵਿੱਚ ਕੁਝ ਕਹਿਣਾ ਔਖਾ ਹੈ। ਤੇ ਆਉਂਦੇ ਉੱਥੇ ਵਧੇਰੇ ਸਿੱਖ ਹੀ ਸਨ। ਪਿੰਡ ਦੇ ਲਾਗੇ ਦੇ ਪਿੰਡ ਰਾਜਾ ਜੰਗ ਦੇ ਜੈਲਦਾਰ ਸਰਦਾਰ ਬਹਾਲ ਸਿੰਘ ਬੜੇ ਚੰਗੇ ਸੁਭਾਅ ਦੇ ਬਜ਼ੁਰਗ ਸਨ। ਕਸੂਰ ਵਿੱਚ ਉਹ ਆਨਰੇਰੀ ਮੈਜਿਸਟ੍ਰੇਟ ਵੀ ਸਨ। ਉਹਨਾਂ ਰਾਮ ਥੰਮਣ ਮੇਲੇ ਸਮੇਂ ਧਾਰਮਿਕ ਦੀਵਾਨ ਸ਼ੁਰੂ ਕਰ ਦਿੱਤਾ। ਚੇਤ ਦੀ ਮਸਾਨ ਤੇ ਵਿਸਾਖੀ ਵਾਲੇ ਦਿਨ 2 ਦਿਨ ਦੀਵਾਨ ਰਹਿੰਦਾ। ਇੱਕ ਵਿਸਾਖੀ ਤੇ ਉਹਨਾਂ ਦੇ ਬੁਲਾਏ ਹੋਏ ਅਸੀਂ ਵੀ ਗਏ। ਵਿਸਾਖੀ ਵਾਲੇ ਦਿਨ ਪਹਿਲਾਂ ਇੱਕ ਰਾਗੀ ਜਥੇ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਪਿੱਛੋਂ ਇੱਕ ਗਿਆਨੀ ਜੀ ਨੇ ਸ਼ਬਦ ਦੀ ਕਥਾ ਕੀਤੀ। ਉਹਨਾਂ ਵਿੱਚੋਂ ਸਾਡੀ ਵਾਰੀ ਆਈ, ਉਹਨਾਂ ਉੱਤੋਂ ਸਾਡੀ ਵਾਰੀ ਆਈ। ਸਾਡੇ ਪਿੱਛੋਂ ਇੱਕ ਹੋਰ ਢਾਡੀ ਜੱਥਾ ਸ਼ੁਰੂ ਹੋਇਆ। ਉਸ ਢਾਡੀ ਜੱਥੇ ਨੇ ਮੰਗਲਾਚਾਰ ਵਜੋਂ ਜੋ ਗੁਰਬਾਣੀ ਦਾ ਸ਼ਬਦ ਕਿਹਾ, ਉਸ ਦੀਆਂ ਸਾਰੀਆਂ ਤੁਕਾਂ ਗਲਤ ਪੜ੍ਹੀਆਂ। ਪਿੱਛੋਂ ਵਾਰੀ ਆ ਗਈ ਬਾਬਾ ਫਤਿਹ ਸਿੰਘ ਮਾਂਗੇ ਦੀ। ਉਹਨਾਂ ਉੱਠਦਿਆਂ ਸ਼ੁਰੂ ਕੀਤਾ, ਅੱਠਾਂ ਅੱਠਾਂ ਆਨਿਆਂ ਦੀਆਂ ਲੈ ਲੈਣੀਆਂ ਢੱਡਾਂ, ਟਾਹਲੀ ਦਾ 1.5 ਫੁੱਟ ਮੋਛਾ ਲਾ ਲੈਣਾ ਮੋਢੇ ਨਾਲ ਤੇ ਅੰਨ੍ਹੇਵਾਹ ਉਹ ਦਿਲਬਰਾ ਵਾਸਤਾ ਈ। ਬਾਬਾ ਫਤਿਹ ਸਿੰਘ ਨੇ ਖੱਬੀ ਆਰਕ ਸਰੰਗੀ ਵਾਂਗ ਮੋਢੇ ਨਾਲ ਲਾ ਕੇ ਤੇ ਸੱਜੇ ਹੱਥ ਨਾਲ ਗੱਜ ਫੇਰਨ ਦਾ ਇਸ਼ਾਰਾ ਕਰਦਿਆਂ ਬੜੀ ਲੰਮੀ ਹੇਕ ਵਿੱਚ ਉੱਪਰਲਾ ਮਿਸਰਾ ਕਿਹਾ। ਇਉਂ ਸਮਝੋ ਕਿ ਢਾਡੀਆਂ ਦੀ ਪੂਰੀ ਨਕਲ ਉਤਾਰ ਵਿਖਾਈ। ਸਾਰੀ ਸੰਗਤ ਵਿੱਚ ਹਾਸਾ ਪੈ ਗਿਆ। ਮੈਂ ਵੀ ਸਟੇਜ ਦੇ ਲਾਗੇ ਹੀ ਬੈਠਾ ਸਾਂ। ਮੈਨੂੰ ਗੁੱਸਾ ਤਾਂ ਬੜਾ ਆਇਆ, ਪਰ ਮੈਂ ਵਿੱਚੇ ਵਿੱਚ ਹੀ ਪੀ ਗਿਆ, ਕਿਉਂਕਿ ਮੈਂ ਪਹਿਲਾਂ ਕੀਰਤਨ ਕਰ ਹਟਿਆ ਸਾਂ। ਹੋ ਸਕਦਾ ਹੈ ਮੇਰਾ ਵਕਤ ਪਿੱਛੋਂ ਹੁੰਦਾ ਤਾਂ ਮੈਂ ਬਾਬਾ ਜੀ ਦੀ ਮੁਖਾਲਫਤ ਵੀ ਕਰਦਾ। ਮੈਂ ਮੁੱਕਰਦਾ ਨਹੀਂ, ਉਸ ਉਮਰੇ ਮੇਰੇ ਅੰਦਰ ਕੁਝ ਹਉਮੈ ਵੀ ਸੀ। ਮੈਂ ਮਨ ਵਿੱਚ ਸੋਚ ਰਿਹਾ ਸਾਂ, ਵੇਖੋ ਇਸ ਬੁੱਢੇ ਨੇ ਸਾਰਿਆਂ ਢਾਡੀਆਂ ਦੀ ਵੱਢ ਦਿੱਤੀ। ਮੈਂ ਗੁਰਮੁਖੀ, ਉਰਦੂ, ਹਿੰਦੀ, ਅੰਗਰੇਜ਼ੀ 4 ਜ਼ਬਾਨਾਂ ਜਾਣਨ ਵਾਲਾ ਤੇ ਬੁੱਢਾ ਬਾਬਾ ਘੜੇ ਜਿੱਡਾ ਊੜਾ ਪਾਉਣ ਵਾਲਾ, ਇਹਨੇ ਢਾਡੀਆਂ ਨੂੰ ਕੀ ਜਾਤਾ। ਮੇਰੇ ਮਨ ਉੱਤੇ ਉਸ ਸਮੇਂ ਤੱਕ ਅੰਗਰੇਜ਼ੀ ਉਸਤਾਦਾਂ ਦਾ ਅਸਰ ਸੀ। ਕਈਆਂ ਤੇ ਤਾਂ ਸਾਰੀ ਉਮਰ ਇਹ ਅਸਰ ਰਹਿੰਦਾ ਹੈ ਕਿ ਜੋ ਅੰਗਰੇਜ਼ੀ ਨਹੀਂ ਜਾਣਦਾ ਉਹ ਵਿਦਵਾਨ ਹੋ ਹੀ ਨਹੀਂ ਸਕਦਾ। ਥੋੜ੍ਹੀ ਬਹੁਤੀ ਅੰਗਰੇਜ਼ੀ ਜਾਣਨ ਕਰਕੇ ਮੈਂ ਆਪਣੇ ਆਪ ਨੂੰ ਬਾਬਾ ਫਤਿਹ ਸਿੰਘ ਨਾਲੋਂ ਵੱਡਾ ਵਿਦਵਾਨ ਸਮਝਦਾ ਸਾਂ। 2-4 ਦਿਨ ਵਿੱਚ ਗੁੱਸਾ ਮੱਠਾ ਹੋਇਆ ਤਾਂ ਮੈਂ ਬਾਬਾ ਜੀ ਦੀ ਟਿੱਪਣੀ ਨੂੰ ਦੂਸਰੇ ਪੱਖ ਤੋਂ ਵਿਚਾਰਨਾ ਸ਼ੁਰੂ ਕਰ ਦਿੱਤਾ। ਮੈਂ ਠੰਡੇ ਦਿਲ ਨਾਲ ਸੋਚਿਆ, ਪਰ ਬਈ ਬਾਬਾ ਫਤਿਹ ਸਿੰਘ ਨੇ ਜੋ ਕਿਹਾ ਹੈ ਉਹ ਗੱਲ ਤਾਂ ਸੱਚੀ ਹੈ ਨਾ। ਆਖਿਰ ਢਾਡੀਆਂ ਨੂੰ ਇਤਿਹਾਸ ਜਾਂ ਗੁਰਬਾਣੀ ਦਾ ਕਿੰਨਾ ਕੁ ਗਿਆਨ ਹੈ ਤੇ ਮੈਨੂੰ ਵੀ ਹਜੇ ਕਿੰਨਾ ਗਿਆਨ ਹੈ। ਉਮਰ ਭਰ ਦੇ ਤਜਰਬੇ ਨੇ ਮੈਨੂੰ ਇਹ ਸਿਖਾਇਆ ਕਿ ਜਦੋਂ ਮੈਂ ਬਹੁਤ ਥੋੜ੍ਹਾ ਜਾਣਦਾ ਸਾਂ ਤਾਂ ਮੈਂ ਸਮਝਦਾ ਸਾਂ ਮੈਂ ਬਹੁਤ ਵਿਦਵਾਨ ਹਾਂ, ਪਰ ਹੁਣ ਮੈਂ ਬਹੁਤ ਕੁਝ ਜਾਣਨ ਦੇ ਬਾਅਦ ਮੈਨੂੰ ਗਿਆਨ ਹੋਇਆ ਹੈ ਕਿ ਮੈਂ ਬਹੁਤ ਥੋੜ੍ਹਾ ਜਾਣਦਾ ਹਾਂ ਤੇ ਐਸਾ ਭੁਲੇਖਾ ਹੀ ਮਨੁੱਖ ਦੀ ਸਭ ਤੋਂ ਵੱਡੀ ਅਗਿਆਨਤਾ ਹੈ।
ਖੈਰ, ਬਾਬਾ ਫਤਿਹ ਸਿੰਘ ਦੀ ਨੁਕਤਾਚੀਨੀ ਮੇਰੇ ਕਾਰ ਆਈ। ਮੈਂ ਗੁਰਬਾਣੀ ਦਾ ਵੀ ਤੇ ਸਿੱਖ ਇਤਿਹਾਸ ਦਾ ਵੀ ਬੜਾ ਮਨ ਲਾ ਕੇ ਅਧਿਐਨ ਕੀਤਾ। ਉਸ ਮਿਹਨਤ ਦਾ ਪ੍ਰਤੱਖ ਪ੍ਰਮਾਣ ਮੇਰੀਆਂ ਇਤਿਹਾਸਿਕ ਰਚਨਾਵਾਂ ਹਨ। ਪਿੱਛੋਂ ਬਾਬਾ ਫਤਿਹ ਸਿੰਘ ਜੀ ਬੜੇ ਪੱਕੇ ਮਿੱਤਰ ਬਣ ਗਏ। ਕਿਸੇ ਦੀਵਾਨ ਤੇ ਇਕੱਠਿਆਂ ਹੋ ਜਾਣਾ ਤਾਂ ਉਹਨਾਂ ਸਾਡੇ ਨਾਲ ਹੀ ਰਹਿਣਾ। ਅਸਾਂ ਵੀ ਬੜੀ ਸ਼ਰਧਾ ਨਾਲ ਉਹਨਾਂ ਦੀ ਸੇਵਾ ਕਰਨੀ। ਉਹ ਗੁਰਬਾਣੀ ਦੇ ਤੇ ਖਾਸ ਕਰ ਹਿੰਦੂ ਗ੍ਰੰਥਾਂ ਦੇ ਬੜੇ ਵਿਦਵਾਨ ਸਨ। ਪਹਿਲੇ ਉਹ ਨਾਮਧਾਰੀ ਬਾਬਾ ਪ੍ਰਤਾਪ ਸਿੰਘ ਨਾਲ ਬੜਾ ਸਮਾਂ ਰਹੇ ਸਨ। ਪਿੱਛੋਂ ਉਹਨਾਂ ਦਾ ਮਿਲਾਪ ਅਕਾਲੀਆਂ ਨਾਲ ਹੋ ਗਿਆ ਸੀ। ਉਹ ਕਿਰਪਾਨਧਾਰੀ ਸਨ। ਉਹ ਬੜੇ ਜਿੰਦਾ ਦਿਲ ਇਨਸਾਨ ਸਨ। ਇੱਕ ਛੋਟੀ ਜਿਹੀ ਘਟਨਾ ਦੱਸਦਾ ਹਾਂ। ਇੱਕ ਥਾਂ ਕਿਸੇ ਸਮਾਗਮ ਤੇ ਗਏ ਹੋਏ ਅਸੀਂ ਇਕੱਠੇ ਬੈਠੇ ਪ੍ਰਸ਼ਾਦਾ ਛਕ ਰਹੇ ਸਾਂ। ਉਹਨਾਂ ਦੇ ਗਲਾਸ ਵਿੱਚੋਂ ਪਾਣੀ ਮੁੱਕ ਗਿਆ ਤਾਂ ਉਹਨਾਂ ਮੇਰੇ ਸਾਥੀ ਦਾ ਗਲਾਸ ਚੁੱਕ ਕੇ ਪੀ ਲਿਆ। ਮੇਰੇ ਸਾਥੀ ਨੇ ਵੇਖ ਕੇ ਸਤਿਕਾਰ ਵਜੋਂ ਕਿਹਾ, "ਓ ਬਾਬਾ ਜੀ, ਇਹ ਤਾਂ ਮੇਰਾ ਜੂਠਾ ਸੀ।" ਉਹਨਾਂ ਅੱਗੋਂ ਹੱਸ ਕੇ ਕਿਹਾ, "ਫਿਰ ਕੀ ਹੋਇਆ? ਇੱਕ ਸਿੰਘ ਦਾ ਹੀ ਜੂਠਾ ਸੀ ਨਾ, ਕਿਹੜਾ ਕੁੱਤੇ ਦਾ ਜੂਠਾ ਸੀ? ਮੈਂ ਸਿੱਖ ਹਾਂ, ਗੁਰੂ ਸਾਹਿਬਾਨ ਤੋਂ ਬਿਨਾਂ ਕਿਸੇ ਨੂੰ ਗੁਰੂ ਨਹੀਂ ਕਹਿ ਸਕਦਾ। ਜਿਵੇਂ ਕੁਝ ਵੱਡੇ ਆਦਮੀ ਕਹਿ ਦਿਆ ਕਰਦੇ ਹਨ, ਮੇਰੇ ਇੰਨੇ ਗੁਰੂ ਹਨ।" ਪਰ ਬਾਬਾ ਫਤਿਹ ਸਿੰਘ ਮੰਗਾ ਮੇਰੇ ਪਥ ਪ੍ਰਦਰਸ਼ਕ ਜ਼ਰੂਰ ਬਣੇ। ਉਹਨਾਂ ਦੀ ਉਸ ਟਕੋਰ ਕਾਰਨ ਮੈਂ ਬਹੁਤ ਕੁਝ ਪੜ੍ਹਿਆ। ਗੁਰਬਾਣੀ ਤੇ ਸਿੱਖ ਇਤਿਹਾਸ ਦੇ ਨਾਲ ਕੁਝ ਹੋਰ ਧਰਮ ਦੇ ਗ੍ਰੰਥ ਵੀ ਪੜ੍ਹੇ। ਜਵਾਨੀ ਵਿੱਚ ਦੂਸਰਾ ਪਥ ਪ੍ਰਦਰਸ਼ਕ ਦੋ ਬੀਬੀਆਂ ਬਣੀਆਂ। ਅਸੀਂ ਇੱਕ ਪਿੰਡ ਵਿੱਚ ਦੀਵਾਨ ਤੇ ਗਏ। ਜਿਸ ਘਰ ਸਾਡਾ ਉਤਾਰਾ ਕਰਾਇਆ ਗਿਆ, ਉਹ ਪੂਰਨ ਸਿੱਖਾਂ ਦਾ ਸੀ। ਸਾਰਾ ਪਰਿਵਾਰ ਅੰਮ੍ਰਿਤਧਾਰੀ ਸੀ। ਘਰ ਦੀ ਮੁਟਿਆਰ ਲੜਕੀ ਤੇ ਇੱਕ ਨੂੰਹ ਦੋਵੇਂ 18-20 ਸਾਲ ਦੀ ਉਮਰ ਦੀਆਂ ਸਨ। ਉਹਨਾਂ ਸਾਡੀ ਇਸ ਸ਼ਰਧਾ ਨਾਲ ਸੇਵਾ ਕੀਤੀ ਜਿਵੇਂ ਅਸੀਂ ਦੇਵਤੇ ਹੁੰਦੇ ਹਾਂ। ਮੇਰੀ ਉਮਰ ਉਦੋਂ 25-26 ਸਾਲ ਦੀ ਸੀ। ਮੇਰੇ ਸਾਥੀਆਂ ਨੂੰ ਤਾਂ ਉਹ ਵੀਰ ਜੀ ਕਹਿੰਦੀਆਂ ਸਨ, ਪਰ ਪ੍ਰਚਾਰਕ ਹੋਣ ਕਰਕੇ ਮੈਨੂੰ ਬਾਬਾ ਜੀ। ਉਹਨਾਂ ਦੀ ਸ਼ਰਧਾ ਤੇ ਸਿੱਖੀ ਭਾਵਨਾ ਦਾ ਮੇਰੇ ਮਨ ਤੇ ਬਹੁਤ ਅਸਰ ਹੋਇਆ। ਮੈਂ ਆਪਣੇ ਆਪ ਨੂੰ ਕਿਹਾ, ਵੇਖੋ ਬਈ, ਚਾਹੀਦਾ ਤਾਂ ਹੈ ਕਿ ਇਹ ਜਿਹੋ ਜਿਹਾ ਇਹ ਬੀਬੀਆਂ ਤੈਨੂੰ ਸਮਝਦੀਆਂ ਹਨ, ਉਸ ਨਾਲੋਂ ਚੰਗਾ ਬਣ ਕੇ ਜੀਵਨ ਗੁਜ਼ਾਰੇ। ਨਹੀਂ ਤਾਂ ਇਹੋ ਜਿਹਾ ਤਾਂ ਤੈਨੂੰ ਜ਼ਰੂਰ ਰਹਿਣਾ ਚਾਹੀਦਾ ਹੈ ਜਿਹੋ ਜਿਹਾ ਇਹਨਾਂ ਨੇ ਤੈਨੂੰ ਸਮਝਿਆ ਹੈ। ਉਹਨਾਂ ਬੱਚੀਆਂ ਦਾ ਅਸਰ ਸਾਰੀ ਉਮਰ ਮੇਰੇ ਮਨ ਤੇ ਰਿਹਾ। ਜਦ ਵੀ ਕਦੇ ਤਿਲਕਣ ਦਾ ਭੈ ਪੈਦਾ ਹੋਇਆ, ਉਹ ਦੋਵੇਂ ਬੱਚੀਆਂ ਮੇਰੀਆਂ ਨਜ਼ਰਾਂ ਸਾਹਮਣੇ ਆ ਗਈਆਂ। ਸਭ ਤੋਂ ਪਹਿਲਾਂ ਚੰਗਾ ਪ੍ਰਭਾਵ ਮੇਰੇ ਮਨ ਤੇ ਪਿਆ ਸੀ ਬਾਬਾ ਹਰਨਾਮ ਸਿੰਘ ਰਤੋਕੇ ਵਾਲਿਆਂ ਦਾ, ਦੂਸਰਾ ਬਾਬਾ ਫਤਿਹ ਸਿੰਘ ਮੰਗਾ ਦਾ ਤੇ ਤੀਸਰਾ ਇਹਨਾਂ ਬੀਬੀਆਂ ਦਾ। ਇਸ ਸਮੇਂ ਮੇਰੇ ਮਨ ਤੇ ਬਾਬਾ ਖੜਕ ਸਿੰਘ ਜੀ, ਜਿਨ੍ਹਾਂ ਬੀੜ ਸਾਹਿਬ ਤੇ ਗੁਰੂ ਕੇ ਲੰਗਰ ਸਥਾਨ ਅੰਮ੍ਰਿਤਸਰ ਦੀ ਸੇਵਾ ਕਰਵਾਈ ਹੈ, ਦਾ ਹੈ, ਉਹਨਾਂ ਵਿੱਚ ਮੇਰੀ ਪੂਰੀ ਸ਼ਰਧਾ ਹੈ। ਅੰਕ 24। ਸੰਨ 37 ਵਿੱਚ ਸਾਡੇ ਪਰਿਵਾਰ ਅੰਦਰ ਇੱਕ ਜੀਵ ਦਾ ਹੋਰ ਵਾਧਾ ਹੋਇਆ। ਇਸ ਵਾਰ ਵੀ ਮਾਤਾ ਜੀ ਨੇ ਬਹੁਤ ਅਰਦਾਸਾਂ ਕੀਤੀਆਂ। ਸਵੇਰੇ ਉੱਠਦਿਆਂ ਤੇ ਰਾਤ ਨੂੰ ਸੌਣ ਲੱਗਿਆਂ ਉਹਨਾਂ ਦੋਵੇਂ ਹੱਥ ਜੋੜ ਕੇ ਕਹਿਣਾ, ਸੱਚੇ ਪਾਤਸ਼ਾਹ, ਕੰਨਿਆ ਬਖਸ਼ੀਂ, ਪਰ ਜਿਉਣੀ ਜਾਗਣੀ ਹੋਵੇ। ਮੈਂ ਧੀਆਂ ਦੇ ਦੁੱਖ ਦੀ ਮਾਰੀ ਹੋਈ ਹਾਂ, ਮੈਨੂੰ ਹੋਰ ਦੁੱਖ ਨਾ ਵਿਖਾਈਂ। ਅਰਦਾਸ ਪ੍ਰਵਾਨ ਹੋਈ। ਸ਼ਨੀਚਰਵਾਰ 23 ਅਕਤੂਬਰ 1937 ਈਸਵੀ ਨੂੰ ਸਾਡੇ ਘਰ ਬੀਬੀ ਮਹਿੰਦਰ ਕੌਰ ਪੈਦਾ ਹੋਈ। ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੋਈ। ਉਹਦੀ ਪਾਲਣਾ ਪੁੱਤਰਾਂ ਵਾਂਗ ਹੀ ਕੀਤੀ ਗਈ। ਪਹਿਲੀ ਕੰਨਿਆ ਦੇ ਜਨਮ ਨਾਲ ਹੀ ਮੇਰੇ ਮਨ ਵਿੱਚ ਬੜਾ ਅਨੋਖਾ ਜਿਹਾ ਅਹਿਸਾਸ ਪੈਦਾ ਹੋਇਆ। ਮਹਿੰਦਰ ਦੇ ਆਉਣ ਨਾਲ ਉਹ ਅਹਿਸਾਸ ਵਧੇਰੇ ਬਲਵਾਨ ਹੋ ਗਿਆ।
ਮੈਂ ਇੱਕ ਧੀ ਦਾ ਬਾਪ ਹਾਂ। ਕੇਵਲ ਪੁੱਤਰਾਂ ਦਾ ਪਿਤਾ ਹੋਣ ਕਰਕੇ ਮਰਦ ਦੇ ਮਨ ਵਿੱਚ ਇੱਕ ਸਮਾਜਿਕ ਹਉਮੈ ਹੁੰਦੀ ਹੈ। ਉਹ ਸਮਝਦਾ ਹੈ ਕਿ ਮੈਂ ਦੂਸਰਿਆਂ ਦੀਆਂ ਧੀਆਂ ਨੋਹਾਂ ਨੂੰ ਧੀਆਂ ਨੋਹਾਂ ਬਣਾ ਕੇ ਘਰ ਲਿਆਉਣੀਆਂ ਹਨ, ਘਰੋਂ ਧੀ ਨਹੀਂ ਤੋਰਨੀ। ਪਰ ਧੀ ਦੇ ਜਨਮ ਨਾਲ ਇਹ ਹਉਮੈ ਆਪਣੇ ਆਪ ਹੀ ਮਿਟ ਜਾਂਦੀ ਹੈ, ਬਰਾਬਰੀ ਦਾ ਅਹਿਸਾਸ ਪੈਦਾ ਹੋ ਜਾਂਦਾ ਹੈ। ਮੈਨੂੰ ਵਿੱਦਿਆ ਨਾਲ ਬਹੁਤ ਪ੍ਰੇਮ ਹੈ। ਰਵਿੰਦਰ 5 ਸਾਲ ਦਾ ਹੋਇਆ ਤਾਂ ਉਹਨੂੰ ਗੁਰਦੁਆਰੇ ਪੜ੍ਹਨੇ ਪਾ ਦਿੱਤਾ। ਗ੍ਰੰਥੀ ਸੀ ਉਹ ਸਾਡਾ ਮਿੱਤਰ ਭਾਈ ਚੰਦਾ ਸਿੰਘ। ਸੁਰਜੀਤ ਜਰਾ ਸਿਆਣਾ ਹੋਇਆ ਤਾਂ ਉਹਨੂੰ ਵੀ ਨਾਲ ਭੇਜਣਾ ਸ਼ੁਰੂ ਕਰ ਦਿੱਤਾ। ਉਹਨਾਂ ਵੱਲ ਵੇਖੋ ਵੇਖੀ ਨਗਰ ਦੇ ਕੁਝ ਹੋਰ ਬੱਚੇ ਵੀ ਗੁਰਦੁਆਰੇ ਜਾਣ ਲੱਗ ਪਏ। ਪਿੰਡ ਵਿੱਚ ਹੁਣ ਮੇਰੀ ਗੱਲ ਕੁਝ ਕੁਝ ਸੁਣੀ ਜਾਣ ਲੱਗ ਪਈ ਸੀ। ਮੈਂ ਆਪਣੇ ਸਾਥੀਆਂ ਨਾਲ ਪਿੰਡ ਵਿੱਚ ਪ੍ਰਾਇਮਰੀ ਸਕੂਲ ਖੁਲਵਾਉਣ ਦੀ ਤਜਵੀਜ਼ ਬਣਾਈ। ਸਹਿਜ ਸਹਿਜ ਅਸਾਂ ਨਗਰ ਦੇ ਸਿਆਣੇ ਬੰਦਿਆਂ ਨੂੰ ਵੀ ਪ੍ਰੇਰ ਲਿਆ। ਗੁਰੂ ਦੀ ਕਿਰਪਾ ਨਾਲ ਅਸੀਂ ਪਿੰਡ ਵਿੱਚ ਪ੍ਰਾਇਮਰੀ ਸਕੂਲ ਚਾਲੂ ਕਰਨ ਵਿੱਚ ਸਫਲ ਹੋ ਗਏ। ਮੇਰੇ ਬੱਚਿਆਂ ਨੇ 4 ਜਮਾਤਾਂ ਪਿੰਡ ਵਿੱਚ ਹੀ ਪਾਸ ਕਰ ਲਈਆਂ। ਜਿਉਂ-ਜਿਉਂ ਵੱਡੇ ਹੁੰਦੇ ਗਏ, ਉਹ ਹਾਈ ਸਕੂਲ ਕਸੂਰ ਜਾਣ ਲੱਗ ਪਏ। ਜਿਹੜਾ ਸਫ਼ਰ 4 ਮੀਲ ਜਾਣ ਤੇ 4 ਮੀਲ ਵਾਪਸ ਆਉਣ ਮੈਂ 6 ਸਾਲ ਪੈਦਲ ਕੀਤਾ ਸੀ, ਉਹ ਮੇਰੇ ਬੱਚੇ ਘੋੜੀ ਤੇ ਜਾਂਦੇ ਸਨ। ਜਿਸ ਵੇਲੇ ਤਿੰਨੇ ਲੜਕੇ ਜਾਣ ਲੱਗ ਪਏ ਤਾਂ ਘੋੜੀ ਨਾਲ ਮੈਂ ਇੱਕ ਸਾਈਕਲ ਵੀ ਲੈ ਦਿੱਤਾ। ਮੈਂ ਤਾਂ ਮਾਲੀ ਸੰਕਟ ਵੇਖਿਆ ਸੀ, ਪਰ ਮਿਹਰ ਦਾਤਾ ਦੀ ਮੇਰੇ ਬੱਚਿਆਂ ਨੇ ਨਹੀਂ ਵੇਖਿਆ। ਆਖਰੀ ਔਲਾਦ ਸਾਡੇ ਘਰ ਇੱਕ ਹੋਰ ਕੰਨਿਆ ਬੀਬੀ ਦਲਜੀਤੋ ਹੋਈ। ਸ਼ਨੀਚਰਵਾਰ 7 ਜੂਨ 1941 ਈਸਵੀ। ਉਸ ਬੱਚੀ ਦੇ ਜਨਮ ਨਾਲ ਮੇਰੀ ਪਤਨੀ ਬਿਮਾਰ ਹੋ ਗਏ। ਸੰਗ੍ਰਹਿਣੀ ਵਾਂਗ ਕੋਈ ਪੇਟ ਦਾ ਰੋਗ ਸੀ। ਲਗਾਤਾਰ 7 ਸਾਲ ਇਲਾਜ ਕਰਨ ਪਿੱਛੋਂ ਭਾਈ ਅਮਰ ਸਿੰਘ ਵੈਦ ਸ਼ਹਾਬਪੁਰਾ ਵਾਲਿਆਂ ਦੀ ਦਵਾਈ ਨਾਲ ਅਰੋਗ ਹੋਏ, ਪਰ ਇਸ ਲੰਬੀ ਬਿਮਾਰੀ ਦਾ ਉਹਨਾਂ ਦੇ ਸੁਭਾਅ ਉੱਤੇ ਕਾਫੀ ਅਸਰ ਪਿਆ। ਪਹਿਲਾਂ ਉਹ ਕਾਫੀ ਸ਼ਾਂਤ ਰਹਿੰਦੇ ਸਨ, ਪਰ ਪਿੱਛੋਂ ਕੁਝ ਚਿੜਚਿੜਾਪਨ ਆ ਗਿਆ। ਪਰ ਆਫਰੀਨ ਹੈ ਉਹਨਾਂ ਦੇ ਸਿਰੜ ਦੇ, ਉਹ ਘਰ ਦਾ ਸਾਰਾ ਕੰਮ ਫਿਰ ਵੀ ਕਰਦੇ ਸਨ। ਸਰੀਰ ਹੱਡੀਆਂ ਦਾ ਪਿੰਜਰ ਰਹਿ ਗਿਆ ਸੀ, ਪਰ ਉਹ ਹੱਠ ਨਹੀਂ ਸਨ ਹਾਰਦੇ। ਉਸ ਹਾਲਤ ਵਿੱਚ ਵੀ ਘਰ ਦਾ ਸਾਰਾ ਕੰਮ ਕਰਦੇ ਸਨ। ਮਾਤਾ ਦੀ ਬਿਮਾਰੀ ਦਾ ਬੱਚੇ ਤੇ ਵੀ ਅਸਰ ਪਿਆ। 11 ਮਹੀਨਿਆਂ ਦੀ ਹੋ ਕੇ ਬੀਬੀ ਦਲਜੀਤੋ ਮੰਗਲਵਾਰ 1942 ਈਸਵੀ ਨੂੰ ਸਵਰਗਵਾਸ ਹੋ ਗਈ। ਇਸ ਮੌਤ ਦਾ ਸਾਰੇ ਪਰਿਵਾਰ ਤੇ ਅਸਰ ਪਿਆ। ਖਾਸ ਕਰ ਮਾਤਾ ਜੀ ਨੇ ਤਾਂ ਬਹੁਤ ਗਮ ਕੀਤਾ। ਉਹ ਰਾਤ ਦਿਨੇ ਹੱਥ ਜੋੜ-ਜੋੜ ਅਰਦਾਸਾਂ ਕਰਦੇ, ਹੇ ਮਾਲਕਾ, ਤੇਰਾ ਭਾਣਾ ਮਿੱਠਾ ਕਰਕੇ ਮੰਨ ਲਿਆ ਹੈ, ਪਰ ਹੁਣ ਮੈਨੂੰ ਔਲਾਦ ਦਾ ਹੋਰ ਦੁੱਖ ਨਾ ਵਿਖਾਵੀਂ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।